ਕਾਂਗਰਸ ਪਾਰਟੀ ਜਿੱਥੇ ਵੱਡਾ ਦਾਅਵਾ ਕਰਦੀ ਹੈ ਕਿ ਇਹਨਾਂ ਦੀ ਤੇਰਾਂ ਜ਼ੀਰੋ ਵਾਲਾ ਨਾਰਾ ਅਸੀਂ ਫੇਲ ਕਰਾਂਗੇ, ਕਾਂਗਰਸ ਪਾਰਟੀ ਫੇਲ ਕਰੂਗੀ, ਪਰ ਕਾਂਗਰਸ ਪਾਰਟੀ ਵੀ ਹਰੇਕ ਸੀਟ ਦੇ ਉੱਤੇ ਕੱਲੀ ਕੱਲੀ ਉਮੀਦਵਾਰੀ ਲੜਦੇ ਦਿਖਾਈ ਦੇ ਰਹੇ ਆ, ਪਾਰਟੀ ਨਹੀਂ ਦਿਖਾਈ ਦੇ ਰਹੀ।
ਦੇਖੋ, ਇਹਦੇ 'ਚ ਮੈਂ ਜ਼ਿਆਦਾ ਟਿੱਪਣੀ ਨਹੀਂ ਕਰ ਸਕਦਾ। ਜਿਹੜੀ ਤੇਰਾਂ ਜ਼ੀਰੋ ਦੀ ਗੱਲ ਕੀਤੀ ਨਾ, ਮੇਰਾ ਖਿਆਲ ਇਹ ਆਪਣੇ ਆਪ ਨੂੰ ਗੁੰਮਰਾਹ ਕਰ ਰਹੇ ਆ। ਆਪਣੇ ਆਪ ਨੂੰ, ਆਪਣੇ ਵਰਕਰਾਂ ਨੂੰ ਕਹੀ ਜਾਣਾ ਕਿ ਅਸੀਂ ਅਸੀਂ ਜਿੱਤੇ ਪਏ ਹਾਂ ਜੀ, ਤੇਰਾਂ ਜ਼ੀਰੋ ਹੋ ਗਈ ਹੋਈ ਹੈ, ਇਹ ਆਪਣੇ ਆਪ ਨੂੰ ਦਿਲਾਸਾ ਦੇਣ ਵਾਲੀ ਗੱਲ ਹੈ। ਇਹ ਜਿਹੜਾ ਇਹਦਾ ਨਤੀਜੇ ਆਉਣ ਵਾਲੇ, ਇਹਦੇ 'ਚੋਂ ਕੁਝ ਹੋਰ ਹੀ ਨਿਕਲੂਗਾ, ਇਹ ਹੈਰਾਨ ਹੋਣਗੇ, ਜ਼ੀਰੋ ਤੇਰਾਂ ਨਾ ਹੋ ਜਾਏ ਕਿਤੇ।
ਸੰਗਰੂਰ ਦੇ ਵਿੱਚ ਲੰਮੇ ਸਮੇਂ ਤੋਂ, ਕਿਉਂਕਿ ਇੱਥੇ ਸੰਗਰੂਰ ਦੇ ਵਿੱਚ ਜਿੰਨੇ ਹਲਕੇ ਵਿਧਾਨ ਸਭਾ ਦੇ ਪੈਂਦੇ ਆ, ਮੋਸਟਲੀ ਜਿਹੜੇ aam aadmi party ਦੇ ਵਿਧਾਇਕ ਚੁਣੇ ਗਏ ਆ। ਵਿਧਾਇਕਾਂ ਨੇ ਵੀ ਆਪਣੀ ਆਪਣੀ ਥਾਂ ਤੇ ਪ੍ਰਚਾਰ ਕੀਤਾ, ਕਿਸੇ ਥਾਂ ਤੋਂ ਵਿਰੋਧ ਦੀਆਂ ਤਸਵੀਰਾਂ ਆਈਆਂ। ਲੋਕ ਵਿਧਾਇਕਾਂ ਤੋਂ ਕਿੰਨੇ ਕੁ ਸੰਤੁਸ਼ਟ ਨਜ਼ਰ ਆਏ ਤੁਹਾਨੂੰ ਇਸ ਇਲਾਕੇ 'ਚ?
ਮੇਰੇ ਹਿਸਾਬ ਨਾਲ ਪਹਿਲੀ ਗੱਲ ਤਾਂ ਜੀ ਨੌ ਹਲਕਿਆਂ 'ਚ ਨੌ ਦੇ ਨੌ ਝਾੜੂ ਦੇ ਐਮਐਲਏ ਨੇ, ਇੱਥੇ ਇੱਕ ਮੁੱਖ ਮੰਤਰੀ ਹੈ ਤੇ ਤਿੰਨ ਕੈਬਨਿਟ ਮੰਤਰੀ ਹੈ।
ਬਿਲਕੁਲ
ਸੋ ਇਹਦਾ ਇਹਦਾ ਨੁਕਸਾਨ ਉਹਨਾਂ ਨੂੰ ਝੱਲਣਾ ਪੈ ਰਿਹਾ। ਤੁਸੀਂ ਮੇਰੀ ਗੱਲ ਸਮਝੋ, ਪਿਛਲੇ ਹੁਣ ਢਾਈ ਤਿੰਨ ਸਾਲਾਂ ਦੀ ਸਰਕਾਰ ਵਿੱਚ ਇਹ ਦੇਖ ਹੀ ਕਰ ਕੀ ਸਕੇ ਨੇ? ਤੁਸੀਂ ਧੂਰੀ ਚੱਲ ਜਾਓ, ਧੂਰੀ ਸੀਐਮ ਦਾ ਇਲਾਕਾ, ਸੀਐਮ ਨੇ ਧੂਰੀ ਵਾਸਤੇ ਕੀ ਕੀਤਾ? ਮੈਨੂੰ ਇੱਕ ਗੱਲ ਛੋਟੀ ਜਿਹੀ ਕੋਈ ਵੀ ਦੱਸ ਦੇਣ ਉੱਠ ਕੇ। ਤੇ ਜਦੋਂ ਤੁਸੀਂ ਦੋ ਢਾਈ ਸਾਲ ਸਾਲ ਦੀ ਸਰਕਾਰ ਦੇਖ ਲਈ, ਰਾਜ ਕਰ ਲਿਆ, ਤੇ ਲੋਕਾਂ ਵਿੱਚ ਹੁਣ ਜਦ ਤੁਸੀਂ ਢਾਈ ਸਾਲ ਬਾਅਦ ਜਾਓਗੇ ਤਾਂ ਲੋਕਾਂ ਨੇ ਤਾਂ ਘੇਰਨਾ ਹੀ ਹੈ। ਕੱਲ੍ਹ ਮੇਰਾ ਖਿਆਲ ਲਹਿਰੇ ਗਾਗੇ ਦੇ ਐਮਐਲਏ ਨੇ ਗੋਇਲ ਜੀ, ਗੋਇਲ ਜੀ ਨੇ, ਉਹਨਾਂ ਦੀ ਮੀਟਿੰਗਾਂ ਵਿੱਚ ਮੇਰਾ ਖਿਆਲ ਸੱਤ ਬੰਦੇ, ਅੱਠ ਬੰਦੇ ਇਦਾਂ ਦੀ ਇਹਨਾਂ ਦੇ ਇਕੱਠ ਹੋ ਰਹੇ ਨੇ, ਔਰ ਲੋਕ ਇਹਨਾਂ ਨੂੰ ਮੂੰਹ ਦੇਖ ਕੇ ਮੂੰਹ ਵੱਟ ਲੈਂਦੇ ਨੇ।
ਜੀ ਜੀ
ਸੋ ਕਿਤੇ ਨਾ ਕਿਤੇ ਇਹਨਾਂ ਨੂੰ ਆਪਣਾ ਇਹ ਜਿਹੜਾ ਨੁਕਸਾਨ ਹੈ ਝੱਲਣਾ ਪਊਗਾ।
ਤੁਸੀਂ ਕਿਹਾ ਕਿ ਧੂਰੀ ਵਿੱਚ ਵੀ ਕੋਈ ਬਹੁਤਾ ਪ੍ਰਾਪਤੀ ਨਹੀਂ ਕਰ ਪਏ, ਭਾਵੇਂ ਜਿੰਨੇ ਮੁੱਖ ਮੰਤਰੀ ਵੀ ਇੱਥੋਂ ਹੋਵੇ, ਕੈਬਨਿਟ ਮੰਤਰੀ ਇੱਥੋਂ ਹੋਣ, ਸਾਰੇ ਦੇ ਸਾਰੇ ਵਿਧਾਇਕ ਇਹ ਆਪਣੇ aam aadmi party ਦੇ ਹੋਣ, ਪਰ ਧੂਰੀ ਤੋਂ ਤੁਹਾਡਾ dalvir goldy ਜਦੋਂ ਤੁਹਾਡਾ ਸਾਥ ਛੱਡ ਜਾਂਦਾ, ਉਹ ਵੀ ਬੜੇ ਗੰਭੀਰ ਐਲੀਗੇਸ਼ਨ ਲਾ ਕੇ ਕਿ ਜਿੰਨਾ ਹਲਕਿਆਂ 'ਚ ਜਾਂਦੇ ਆ ਮੈਨੂੰ ਪੁੱਛਿਆ ਤੱਕ ਨਹੀਂ ਜਾਂਦਾ, ਮੈਂ ਤਾਂ ਜਾ ਰਿਹਾ, ਉਹਦੇ ਨਾਲ ਨੁਕਸਾਨ ਨਹੀਂ ਹੋਇਆ?
ਦੇਖੋ, ਮੇਰੇ ਹਿਸਾਬ ਨਾਲ ਜਿੰਨੀ ਕੁ ਮੇਰੀ ਅੰਡਰਸਟੈਂਡਿੰਗ ਔਰ ਜਿੰਨੇ ਕੁ ਲੋਕਾਂ ਨੇ ਸਾਨੂੰ ਉਸ ਤੋਂ ਬਾਅਦ ਅਪਰੋਚ ਕੀਤੀ, ਮੇਰਾ ਸਮਝ ਆਇਆ ਕਿ ਤੂੰ ਕਿਤੇ ਨਾ ਕਿਤੇ ਸ਼ਾਇਦ ਗੋਲਡੀ ਦੇ ਜਾਣ ਨਾਲ ਕਿਤੇ ਨਾ ਕਿਤੇ ਸਾਡੀ ਕੈਂਪੇਨ ਨੂੰ ਫਾਇਦਾ ਹੋਇਆ।
ਅੱਛਾ।
ਉਹਦੀ ਮੁਖਾਲਫਤ ਬਹੁਤ ਹੋਈ ਹੋਈ ਸੀ। ਦੇਖੋ, ਪੰਜ ਸਾਲ ਜਦੋਂ ਐਮਐਲਏ ਰਹੇ, ਉਹਨਾਂ ਨੇ ਕਾਈ ਕੁਝ ਕਾਫੀ ਕੁਝ ਕੀਤਾ, ਆਪਣੇ ਸਰਪੰਚਾਂ ਨਾਲ ਬੜਾ ਉਹਨਾਂ ਨੇ ਧੱਕਾ ਕੀਤਾ। ਮੈਂ ਸੁਣਿਆ ਅਸੀਂ ਇੱਕ ਲੇਬਰ ਯੂਨੀਅਨ ਨੂੰ ਮਿਲ ਕੇ ਆਏ, ਮੈਨੂੰ ਕਿਸੇ ਮੁੰਡਿਆਂ ਨੇ ਮਿਲਾਇਆ, ਉਹ ਲੇਬਰ ਯੂਨੀਅਨ ਦੇ ਵਿਚਾਰੇ ਦਿਹਾੜੀਦਾਰ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾਇਆ ਗੋਲਡੀ ਨੇ। ਸੋ ਜਦ ਤੁਸੀਂ ਆਪਣੇ ਸਰਪੰਚਾਂ ਦੇ ਖਿਲਾਫ ਹੋ ਗਏ, ਲੇਬਰ ਯੂਨੀਅਨ ਦੇ ਖਿਲਾਫ ਹੋ ਗਏ, ਲੇਬਰ ਯੂਨੀਅਨ ਵਿਚਾਰੇ ਯਾਰ ਉਹ ਤਾਂ ਮਿਹਨਤ ਕਰਨ ਵਾਲੇ, ਕਿਰਤ ਕਰਨ ਵਾਲੇ ਲੋਕ ਨੇ, ਉਹ ਜਦ ਤੁਹਾਡੇ ਉਹਨਾਂ ਦੇ ਜਾਣ ਨਾਲ ਉਹ ਜਦ ਸਾਡੇ ਲੋਕਾਂ ਨੇ ਸਾਨੂੰ ਅਪਰੋਚ ਕੀਤਾ, ਲੇਬਰ ਯੂਨੀਅਨ ਵਾਲੇ ਔਰ ਸਾਰੇ ਦਾ ਮੈਂ ਜਿਨ੍ਹਾਂ ਦਾ ਮੈਂ ਨਾਮ ਲਿਆ, ਤਾਂ ਉਹਦੇ ਨਾਲ ਮੈਨੂੰ ਮਹਿਸੂਸ ਹੋਇਆ ਕਿ ਸਾਡਾ ਫਾਇਦਾ ਹੋਊਗਾ। ਜਿੱਥੇ ਤੱਕ ਕਿ ਗੋਲਡੀ ਦਾ ਇਲਜ਼ਾਮ ਸੀ, ਮੈਨੂੰ ਪੁੱਛਿਆ ਨਹੀਂ ਜਾਂਦਾ, ਅੱਜ ਕਿੱਥੇ ਗੋਲਡੀ? ਝਾੜੂ ਦੀ ਕਿਸੇ ਵੀ ਪੋਸਟਰ, ਕਿਸੇ ਫੋਟੋ ਇੱਕ ਤੁਸੀਂ ਦੇਖੀ ਹੋਣੀ ਹੈ, ਸਾਰੀ ਲੀਡਰਸ਼ਿਪ ਨੇ ਹੱਥ ਖੜੇ ਕੀਤੇ ਆ ਤੇ ਗੋਲਡੀ ਨੂੰ ਅਖੀਰ 'ਚ ਖੜਾਇਆ ਜਾ ਕੇ। ਮੇਰਾ ਖਿਆਲ ਅੱਜ ਤਾਂ ਮੈਨੂੰ ਸੁਣਨ ਚ ਆ ਰਿਹਾ ਕਿ ਗੋਲਡੀ ਬਾਹਰ ਕੈਂਪੇਨਿੰਗ ਵੀ ਨਹੀਂ ਕਰ ਰਿਹਾ ਝਾੜੂ ਵਾਸਤੇ।
ਤੇ ਉਹ ਗੱਲਾਂ ਇਹ ਵੀ ਚਲਾ ਰਹੇ ਨੇ ਕਿ ਕੋਈ ਗੱਲ ਨਹੀਂ ਜੀ, ਇਲੈਕਸ਼ਨਾਂ ਤੋਂ ਬਾਅਦ ਮੈਂ ਵਾਪਸ ਆ ਜਾਊਂਗਾ।
ਅੱਛਾ, ਇਹ ਵੀ ਹੋ ਰਿਹਾ।
ਸੋ ਇਹ ਗੱਲ ਹੈ ਸੁਣਨ ਚ ਆ ਰਿਹਾ ਜੀ। ਤੁਸੀਂ ਦੱਸੋ, ਧੂਰੀ ਚ aam aadmi party ਦੇ ਕੈਂਪੇਨ ਚ ਮੈਨੂੰ ਤਾਂ ਨਹੀਂ ਕਿਤੇ ਨਜ਼ਰ ਆਏ, ਨਾ ਕਿਤੇ ਪੋਸਟਰ ਪੂਸਟਰ ਤੇ ਨਜ਼ਰ ਆਏ। ਇੱਥੇ ਕਾਂਗਰਸ ਵਿੱਚ ਉਹਨਾਂ ਦਾ ਆਪਣਾ ਇੱਕ ਥਾਂ ਸੀ, ਹੁਣ ਝਾੜੂ ਵਿੱਚ ਜਦੋਂ ਗਏ ਤਾਂ ਅਖੀਰਲੀ ਲਾਈਨ ਤੇ ਜਾ ਕੇ ਖੜੇ ਹੋ ਗਏ, ਲਾਸਟ ਵਿੱਚ ਖੜੇ ਹੋ ਗਏ ਨੇ। ਇਹਦੇ ਵਿੱਚ ਉਹਨਾਂ ਦਾ ਹੁਣ ਪਤਾ ਨਹੀਂ ਕੀ ਸਿਆਸੀ ਆਪਣਾ ਉਹ ਭਾਲਦੇ ਨੇ।
ਇੱਕ ਤਾਂ ਖੈਰਾ ਦੀ ਟੱਕਰ ਹੈਗੀ ਆ ਸਿੱਧੀ ਸਿੱਧੀ ਸੱਤਾ ਦੇ ਨਾਲ, ਸਰਕਾਰ ਦੇ ਨਾਲ, ਕਿਉਂਕਿ ਹਾਈ ਕਮਾਂਡ ਨੇ ਟਿਕਟ ਦਿੱਤੀ ਤੇ ਪਤਾ ਸੀ ਕਿ ਇੱਥੇ ਧੜੱਲੇ ਨਾਲ ਲੜਨਾ ਪੈਣਾ, ਸਰਨਾ ਨਹੀਂ। ਇੱਕ ਪਾਸੇ simranjit singh mann ਨੇ ਮੋਰਚਾ ਖੋਲ ਦਿੱਤਾ। ਉਹ ਕਹਿੰਦੇ ਕਿ simranjit singh mann ਕਿ ਮੈਂ ਪੰਥਕ ਲੀਡਰ ਹਾਂ, ਸੰਗਰੂਰ ਦਾ ਕਿਵੇਂ ਸਵਾਰਨਾ, ਕੀ ਕਰਨਾ ਮੈਨੂੰ ਪਤਾ। ਔਰ ਖੈਰਾ ਸਾਹਿਬ ਦੇ ਉੱਤੇ ਕਹਿੰਦੇ ਕਿ ਉਹਨਾਂ ਨੂੰ ਤਾਂ ਕੇਸ ਹੀ ਬੜੇ ਐਨ ਡੀ ਪੀ ਐਸ ਤੇ ਹੋਰ ਬੜਾ ਕੁਝ, ਕਹਿੰਦੇ ਉਹਨਾਂ ਤਾਂ ਨਸ਼ਿਆਂ ਵਾਲਿਆਂ ਦੇ ਨਾਲ ਸੰਬੰਧ ਨੇ, ਹੋਰ ਬਹੁਤ ਕੁਝ ਪ੍ਰਚਾਰ ਹੋ ਰਿਹਾ ਤੁਹਾਡੇ ਖਿਲਾਫ।
ਮੈਂ ਮਾਨ ਸਾਹਿਬ ਬਾਰੇ ਕੁਝ ਜ਼ਿਆਦਾ ਨਹੀਂ ਬੋਲਦਾ।
ਜੀ।
ਮਾਨ ਸਾਹਿਬ ਨਾ ਇੱਕ ਸਿੰਬਲ ਰਹੇ ਹੈ ਪੰਥ ਪੰਥਕ ਪੋਲਿਟਿਕਸ ਦਾ, ਇੱਕ ਚਿਹਰਾ ਰਹੇ ਹੈ, ਪਰ ਉਸ ਤੋਂ ਇਲਾਵਾ ਕੁਝ ਨਹੀਂ ਕੀਤਾ। ਮੈਂ ਹੁਣ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ। ਇਹਨਾਂ ਨੂੰ ਜਦੋਂ ਇਹ ਮੌਕਾ ਮਿਲਿਆ, ਜਦੋਂ ਇਹ ਇਲੈਕਸ਼ਨ ਜਿੱਤੇ ਨੇ, ਆਹ ਬਾਈ ਇਲੈਕਸ਼ਨ, ਉਸ ਤੋਂ ਬਾਅਦ ਇਹ ਵੀ ਹੁਣ ਗਲੀਆਂ ਨਾਲੀਆਂ 'ਚ ਪੈ ਗਏ ਕਿ ਜੀ ਅਸੀਂ ਪਾਣੀ ਦੀਆਂ ਟੈਂਕੀਆਂ। ਮਾਨ ਸਾਹਿਬ ਇੱਕ ਪੰਥਕ ਪੋਲਿਟਿਕਸ ਦੇ ਸਿੰਬਲ ਸੀ, ਉਹਨਾਂ ਨੂੰ ਪੰਥਕ ਪੋਲਿਟਿਕਸ ਰਿਵਾਈਵ ਕਰਨੀਆਂ ਚਾਹੀਦੀਆਂ ਸੀ, ਪਿੰਡ ਪਿੰਡ ਜਾ ਕੇ ਕੌਮ ਨੂੰ ਜਗਾਉਣਾ ਚਾਹੀਦਾ ਸੀ। ਪਰ ਇਹ ਉਹੀ ਗੱਲਾਂ ਕਰ ਰਹੇ ਨੇ ਕਿ ਜੀ ਅਸੀਂ ਗਲੀਆਂ ਨਾਲੀਆਂ, ਗਲੀਆਂ ਨਾਲੀਆਂ ਤਾਂ ਸਰ ਸੱਤਾਂ ਸਾਲਾਂ ਸੱਤਰ ਸਾਲਾਂ ਤੋਂ।
ਉਹਨਾਂ ਨੇ ਇੱਕ ਗੱਲ ਹੋਰ ਵੀ ਆਖੀ, ਤੁਸੀਂ ਇੱਕ ਏਜੰਡਾ ਲੈ ਕੇ ਆ, balkaur sidhu ਬੇਸ਼ੱਕ ਨਾਲ ਬੈਠੇ, ਉਹਨਾਂ ਨੇ ਕਿਹਾ ਕਿ ਖੈਰਾ ਸਾਹਿਬ ਦੇ ਹੱਕ 'ਚ ਵੋਟ ਪੈਣੀ ਚਾਹੀਦੀ ਹੈ। ਉਹ ਕਹਿੰਦੇ ਪਾਰਲੀਮੈਂਟ 'ਚ ਦਿਖਾਓ ਕਾਂਗਰਸ ਦਾ ਕਿਹੜਾ ਐਮਪੀ ਬੋਲਿਆ ਸਿੱਧੂ ਮੂਸੇਵਾਲੇ ਦੇ ਹੱਕ 'ਚ, ਮੈਂ ਆਵਾਜ਼ ਚੁੱਕੀ ਉੱਥੇ ਜਾ ਕੇ।
ਮੇਰਾ ਨਹੀਂ ਖਿਆਲ ਕੋਈ, ਮੈਂ ਇਸ ਗੱਲ ਤੇ ਟਿੱਪਣੀ ਨਹੀਂ ਕਰਦਾ। ਸੁਖਪਾਲ ਸਿੰਘ ਖਹਿਰਾ ਜਦ ਜਾਣਗੇ, ਤੁਹਾਨੂੰ ਤੁਹਾਡਾ ਖਿਆਲ ਹੈ ਉਸ ਸਿੱਧੂ ਮੂਸੇ ਵਾਲੀ ਗੱਲ ਨੂੰ ਜਿਹੜੀ ਆ ਉਹ ਕਿਸੇ ਸਿਰੇ ਤੇ ਨਹੀਂ ਲਾਣਗੇ? ਸੋ ਇਹ ਗੱਲਾਂ ਸਾਰੀਆਂ ਨੇ। ਮਾਨ ਸਾਹਿਬ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਭੋਗ ਤੇ ਮਿਲਿਆ ਸੀ ਇੱਕ ਦਿਨ, ਮੈਂ ਉਹਨਾਂ ਦਾ ਮੈਂ ਮੈਂ ਉਹਨਾਂ ਦੇ ਪੈਰੀ ਹੱਥ ਵੀ ਲਾਏ, ਮੇਰੇ ਤੋਂ ਬਹੁਤ ਵੱਡੇ ਨੇ, ਅਸੀਂ ਸੇਮ ਸਕੂਲ 'ਚ ਪੜ੍ਹੇ ਹੋਏ ਹਾਂ।
ਅੱਛਾ।
ਤੇ ਇਹਨਾਂ ਦੀ ਗੱਲਾਂ ਦਾ ਸਰ ਜੋ ਅਸਲ 'ਚ ਨਾ ਲੋਕ ਸਭ ਕੁਝ ਜਾਣਦੇ ਨੇ। ਜਦ ਮੈਂ ਪਿੰਡਾਂ ਜਾ ਕੇ ਆਪਣੀ ਜਿਹੜੀ ਦਲੀਲ ਹੈ ਮੈਂ ਪੇਸ਼ ਕਰਦਾ, ਮੈਂ ਕੋਈ ਵੋਟਾਂ ਦੀ ਕੋਈ ਮੈਂ ਕੋਈ ਸਿਆਸਤਦਾਨ ਨਹੀਂ, ਮੈਂ ਕੋਈ ਮੈਂ ਬੁਲਾਰਾ ਵੀ ਨਹੀਂ ਈਵਨ। ਮੈਂ ਤਾਂ ਜਾ ਕੇ ਪਿੰਡਾਂ 'ਚ ਕਹਿੰਦਾ ਕਿ ਮੈਂ ਤਾਂ ਵੋਟਾਂ ਪਾਉਂਦੇ ਰਹੋਗੇ ਤੁਸੀਂ, ਵੋਟਾਂ ਪਾਉਂਦੇ ਆ ਰਹੇ ਹੋ ਪਿਛਲੇ ਸੱਤਰ ਸਾਲਾਂ ਤੋਂ, ਅੱਗੇ ਵੀ ਪਾਉਂਗੇ ਸੌ ਡੇਢ ਸੌ ਸਾਲ, ਪਰ ਮੈਂ ਅੱਜ ਉੱਥੇ ਕਹਿੰਦਾ ਕਿ ਮੈਂ ਇਨਸਾਫ ਦੀ ਗੱਲ ਕਰਨ ਆਇਆ। ਭਾਨੇ ਸਿੱਧੂ ਦੇ ਵਾਸਤੇ ਇਨਸਾਫ, ਸਿੱਧੂ ਮੂਸੇਵਾਲੇ ਦੇ ਇਨਸਾਫ, ਸੁਖਪਾਲ ਖਹਿਰੇ ਵਾਸਤੇ, ਕਿਸੇ ਇੱਕ ਵਿਅਕਤੀ ਵਾਸਤੇ ਨਹੀਂ, ਪਰ ਜਿੱਥੇ ਵੀ ਬੇਇਨਸਾਫੀ ਹੋਈ ਹੈ ਇਸ ਸਰਕਾਰ ਵੱਲੋਂ, ਕਿਸਾਨੀ ਅੰਦੋਲਨ 'ਚ ਹੋਏ, ਧਰਨੇ 'ਚ ਡਾਂਗਾਂ ਚਲਾਈਆਂ, ਸ਼ੁਭਕਰਨ ਦਾ ਕਤਲ ਹੋ ਗਿਆ, ਅਨੇਕੋਂ ਐਸੇ ਮੁੱਦੇ ਨੇ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ। ਸੋ ਇਹਨਾਂ ਗੱਲਾਂ ਦੇ ਉੱਤੇ ਅਸੀਂ ਇਨਸਾਫ ਮੰਗਣ ਆਏ ਹਾਂ। ਮੈਂ ਕੋਈ ਐਡੀ ਕੋਈ ਸਿਆਸੀ ਟਿੱਪਣੀ ਨਹੀਂ ਕਰਦਾ।